ਅੱਜ ਜੀ ਅਸੀਂ 2021, 2021 ਦੇ ਵਿੱਚ ਤਿੰਨੇ ਕਾਲੇ ਕਾਨੂੰਨ ਰੱਦ ਕਰਕੇ ਆਏ ਸੀ ਤੇ ਹੁਣ ਸੈਂਟਰ ਸਰਕਾਰ ਨੇ ਸਾਰੇ ਹੀ ਸੂਬਿਆਂ ਨੂੰ ਇੱਕ ਖਰੜਾ ਭੇਜ ਕੇ ਦੁਬਾਰਾ ਫੇਰ ਉਹ ਕਾਨੂੰਨ ਲਾਗੂ ਕਰਨੇ ਚਾਹੁੰਦੇ ਨੇ, ਜੋ ਕਿ ਉਹਨੇ ਸਾਰੇ ਸੂਬਿਆਂ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਮਤਾ ਪਵਾ ਕੇ ਵੀ ਇਹ ਖਰੜੇ ਸਾਡੇ ਕੋਲ ਭੇਜੋ ਤੇ ਅਸੀਂ ਦੁਬਾਰਾ ਫੇਰ ਕਾਨੂੰਨ ਲਾਗੂ ਕਰਾਂਗੇ। ਇਹ ਸਾਡੀਆਂ ਮੰਡੀਆਂ ਬਿਲਕੁਲ ਬਰਬਾਦ ਕਰਨੀਆਂ ਚਾਹੁੰਦੇ ਨੇ। ਅਸੀਂ ਇਹ ਕੰਮ ਨਹੀਂ ਹੋਣ ਦਿਆਂਗੇ। ਜ਼ਿਆਦਾ ਤੋਂ ਜ਼ਿਆਦਾ ਸੈਂਟਰ ਸਰਕਾਰ ਦਾ ਵਿਰੋਧ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਇਹ ਕੀ ਕਹਿਣਾ ਚਾਹੁੰਦੇ ਤੋਂ ਅੱਜ ਜਿਹੜੇ ਆਪਣੇ ਕਿਸਾਨ ਇੱਥੇ ਇਕੱਠੇ ਹੋਏ ਆ, ਕਿਹੜੇ ਕਿਹੜੇ ਸਬੰਧ ਦੇ ਵਿੱਚ ਇਕੱਠੇ ਹੋਏ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਭਰਾਵੋ, ਮੈਂ ਇਹ ਕਹਿਣਾ ਚਾਹੁੰਦਾ ਵਾਂ ਕਿ ਜਿਹੜੀ ਸਰਕਾਰ ਹੈ ਨਾ, ਕੇਂਦਰ ਸਰਕਾਰ, ਉਹਨੇ ਜਿਹੜੇ ਆਪਾਂ ਕਾਨੂੰਨ ਰੱਦ ਕਰਾਏ ਸੀ, ਤਿੰਨ ਕਾਨੂੰਨ, ਉਹਨਾਂ ਨੂੰ ਦੁਬਾਰਾ ਫਿਰ ਪਿਛਲੇ ਦਰਵਾਜ਼ੇ ਰਾਹੀਂ ਲਾਗੂ ਕਰਾਉਣਾ ਚਾਹੁੰਦੀ। ਉਹਨਾਂ ਨੇ ਸਟੇਟਾਂ ਦੇ ਵਿੱਚ ਉਹਦਾ ਖਰੜਾ ਭੇਜਿਆ ਵਾ ਵੀ ਸਟੇਟਾਂ ਦੇ ਰਾਹੀਂ ਉਹਨੂੰ ਪਾਸ ਕਰਵਾ ਕੇ ਤੇ ਲਾਗੂ ਕਰ ਦਈਏ। ਪਰ ਅਸੀਂ ਜਿਹੜਾ ਵਾ ਪੁਰਜ਼ੋਰ ਉਹਦਾ ਵਿਰੋਧ ਕਰਦੇ ਆ। ਪੂਰੇ ਦੇਸ਼ ਦੇ ਵਿੱਚ ਇਹਦਾ ਅੱਜ ਵਿਰੋਧ ਹੋ ਰਿਹਾ ਵਾ, ਇਹਦੀਆਂ ਕਾਪੀਆਂ ਸਾੜ ਰਹੇ ਆ ਤੇ ਸਰਕਾਰ ਨੂੰ ਦੱਸਣਾ ਚਾਹੁੰਦੇ ਵੀ ਅਸੀਂ ਲਾਗੂ ਨਹੀਂ ਹੋਣ ਦੇਣਾ। ਬਾਕੀ ਮੈਂ ਕਿਸਾਨ ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਆਪਣਾ ਜਿਹੜਾ ਵਾ ਨਾ ਅੰਦੋਲਨ ਬਹੁਤ ਸਿਖਰਾਂ ਤੇ ਪਹੁੰਚਿਆ ਹੋਇਆ ਵਾ ਤੇ ਆਪਾਂ ਥੋੜ੍ਹਾ ਜਿਹਾ ਜਾਗੀਏ ਅਤੇ ਆਪਣੀ ਜਿਹੜੀ ਵਿਰਾਸਤ ਆ ਉਹਨੂੰ ਆਪਾਂ ਬਚਾ ਲਈਏ, ਇਕੱਠੇ ਹੋਈਏ, ਸਰਕਾਰਾਂ ਨੂੰ ਝੁਕਣ ਵਾਸਤੇ ਮਜਬੂਰ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਅੱਜ ਜਿਹੜੇ ਜੀ ਸੈਂਟਰ ਸਰਕਾਰ ਨੇ, ਮੋਦੀ ਸਰਕਾਰ ਨੇ ਕਾਲੇ ਤਿੰਨ ਕਾਨੂੰਨ ਕੱਢੇ ਆ ਤੇ ਜਿਹੜਾ ਉਹਨਾਂ ਨੇ ਖੱਟਰਾ ਬਣਾਇਆ ਹੈ, ਇਹ ਸਾਰੇ ਕਿਸਾਨ ਜਿਹੜੇ ਆ ਪਿੰਡ ਪਿੰਡ ਜਾ ਕੇ ਵਿਰੋਧ ਕਰ ਰਹੇ ਆ। ਜੋ ਸਾਨੂੰ ਆਗੂਆਂ ਤੋਂ ਉੱਤੋਂ ਹੁਕਮ ਆਇਆ ਹੈ ਕਿ ਅੱਜ 13 ਤਰੀਕ ਨੂੰ ਜੋ ਆਪਾਂ ਭੁੱਗੇ ਬਾਲਦੇ ਆ, ਉਹਦੇ ਨਾਲ ਨਾਲ ਸਰਕਾਰ ਦੇ ਕਾਲੇ ਕਾਨੂੰਨ ਜਿਹੜੇ ਤਿੰਨ ਬਣਾਏ ਆ, ਇਹਨਾਂ ਨੂੰ ਅਸੀਂ ਰੱਦ ਕਰਦੇ ਆ, ਇਹਨਾਂ ਨੂੰ ਨਾਮਨਜ਼ੂਰ ਕਰਦੇ ਆ। ਇਹ ਕਰਕੇ ਪਿੰਡ ਪਿੰਡ ਜਾ ਕੇ ਸਾਰੇ ਹੀ ਪਿੰਡ ਦੇ ਨਗਰਾਂ ਦੇ ਲੋਕ, ਲਾਖਣਾ, ਮੱਦਰ, ਰਾਜੋਕੇ, ਪਲੋਪੱਤੀ, ਮਹੂਦਪੁਰਾ, ਮਹਿੜਵਾਲ, ਵਲਟੋਹਾ, ਦਾਸੂਵਾਲ, ਸਾਰੇ ਹੀ ਪਿੰਡਾਂ ਦੇ ਵਿੱਚ ਵਿੱਚ ਜਾ ਕੇ ਭੁੱਗੇ ਬਾਲ ਕੇ ਤੇ ਸਰਕਾਰਾਂ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਜਿਹੜੇ ਤੁਸੀਂ ਤਿੰਨ ਕਾਨੂੰਨ ਲਾਗੂ ਕੀਤੇ ਆ, ਜਿਹੜਾ ਖੱਟਰਾ ਲਾਗੂ ਕੀਤਾ ਹੈ, ਉਹਦਾ ਅਸੀਂ ਵਿਰੋਧ ਕਰਦੇ ਆ ਤੇ ਜਿੰਨਾ ਚਿਰ ਸਾਡੇ ਮਸਲਾ ਨਹੀਂ ਹੱਲ ਹੁੰਦਾ, ਅਸੀਂ ਓਨਾ ਚਿਰ ਹੀ ਇਹ ਖੱਟਰੇ ਦਾ ਵਿਰੋਧ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ।